ਹੁਣ ਤੁਹਾਨੂੰ ਦਿਖਾਉਣਾ ਵੀ ਤੱਕਲੇ ਵਾਂਗੂ ਬੱਟ ਸਿੱਧੀ ਜਾਂਦੀ ਆ ਜਾਂ ਨਾ ਜਾਂਦੀ ਆ। ਲੱਗਦਾ ਤਾਂ ਹੈਗਾ ਵੀ ਸਿੱਧੀ ਜਾਂਦੀ ਆ। ਕਹਿੰਦੇ ਵੀ ਇਹ ਤਾਂ ਚੰਗੇ ਡਰਾਈਵਰ ਦੀ ਨਿਸ਼ਾਨੀ ਹੁੰਦੀ ਆ ਵੀ ਤੱਕਲੇ ਵਾਂਗੂ ਬੱਟ ਸਿੱਧੀ ਜਾਂਦੀ ਆ ਕਿ ਨਾ। ਕਿਉਂ ਇੱਥੇ ਆ ਕੀ ਪਤਾ ਲੱਗੂ ਵੀ ਤੱਕਲੇ ਵਾਂਗੂ ਬੱਟ ਜਾਂਦੀ ਆ ਜਾਂ ਕੀ ਜਾਂਦੀ ਆ।
ਉਹ ਜਿੰਦਰਾ ਚੱਕੋ ਇਹ ਚੱਲੋ ਜੀ।
ਕੇਰਾਂ ਤਾਂ ਜਾਂਦੀ ਆ, ਉਸ ਤੋਂ ਬਾਅਦ ਦੇਖੋ ਇਹ ਤਾਂ ਗੈਸ ਲਾਉਣੇ ਹੁੰਦੇ ਨੇ ਵੀ ਸਾਹਮਣੇ ਖੰਭਾ ਖੜਾ, ਉਹ ਬੂਈ ਖੜੀ ਆ ਵੀ ਉਹਦੀ ਸੇਧ ਨੂੰ ਪਾ ਦੇ, ਪਰ ਜਾਂਦੀ ਕਿਤੇ ਹੋਰ ਹੀ ਹੁੰਦੀ ਆ। ਮੈਨੂੰ ਤਾਂ ਲੱਗਦਾ ਵੀ ਕਿਤੇ ਹੋਰ ਹੀ ਜਾਂਦੀ ਆ, ਹੋਰ ਹੀ ਜਾਂਦੀ ਹੈ ਕਿ ਨਾ ਜਾਂਦੀ ਆ। ਲੱਗਦਾ ਤਾਂ ਹੈਗਾ ਵੀ ਤੱਕਲਾ ਦਾ ਭਾਵੇਂ ਜਦੋਂ ਬਲ ਖਾ ਗਿਆ ਬਈ, ਤੱਕਲਾ ਦਾ ਬਲ ਖਾਈ ਜਾਂਦਾ, ਤੱਕਲਾ ਇੰਨਾ ਉਹ ਹੁੰਦਾ ਲੈ, ਤੱਕਲਾ ਬਲ ਖਾ ਗਿਆ, ਤੱਕੜਾ ਭਾਈ ਬਲ ਖਾ ਗਿਆ ਤੇ ਤੱਕਲਾ ਭਾਈ ਬਲ ਖਾ ਗਿਆ, ਉਹ ਦੇਖ ਲਓ।
ਇਹ ਫੇਰ ਪਾ ਦੂੰ ਮੈਂ ਆਪੇ ਹੀ ਬੱਟ।